ਭੰਗੜਾ ਕਲਾਸ ਰਾਹੀਂ ਬੱਚਿਆਂ ਦੀ ਕੀਤੀ ਜਾ ਰਹੀ ਹੈ ਅਮਿਊਂਟੀ ਸਟਰੋਂਗ, ਪੰਜਾਬੀ ਕਲਚਰ ਦੇ ਨਾਲ ਦਿੱਤਾ ਜਾ ਰਿਹਾ ਅੱਗੇ ਵਧਣ ਦਾ ਮੌਕਾ। Ludhiana ਵਿਖੇ ਕਰੋਨਾ ਵਾਇਰਸ ਦੀ ਮਹਾਮਾਰੀ ਤੋਂ ਬਾਅਦ ਬੱਚਿਆਂ ਦੀ IMMUNITY ਸਟਰੋਂਗ ਕਰਨ ਦੇ ਲਈ ਲਗਵਾਇਆ ਜਾ ਰਿਹਾ ਹੈ ਭੰਗੜਾ ਦੀਆਂ ਕਲਾਸਾਂ। ਉੱਥੇ ਹੀ ਭੰਗੜਾ ਟੀਮ ਦਾ ਕਹਿਣਾ ਸੀ ਕਿ ਜਿੱਥੇ ਬੱਚੇ ਘਰਾਂ ਦੇ ਵਿੱਚ ਹਨ, ਉਹਨਾਂ ਨੂੰ ਭੰਗੜਾ ਸਿਖਾਇਆ ਜਾ ਰਿਹਾ ਹੈ ਤਾਂ ਜੋ ਪੰਜਾਬੀ ਕਲਚਰ ਦੇ ਨਾਲ ਨਾਲ ਜਿਹੜੀ ਬਿਮਾਰੀ ਤੋਂ ਬਚਿਆ ਜਾ ਸਕੇ ਅਤੇ ਬੱਚਿਆਂ ਦੀ IMMUNITY ਨੂੰ ਵੀ ਸਟਰੋਂਗ ਕੀਤਾ ਜਾ ਸਕੇ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਹਰ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ।
ਵਿਸ਼ਾਲ ਭਾਟੀਆ ਨਾਮ ਹੈ ਜੀ ਮੇਰਾ, ਠੀਕ ਹੈ, ਐਂਡ ਇਹ ਮੇਰੇ ਬ੍ਰਦਰ ਨੇ, ਠੀਕ ਹੈ।
ਹਾਂਜੀ।
ਸਰਵਾਸੂ ਨਾਮ ਹੈ ਜੀ ਮੇਰਾ।
ਠੀਕ ਹੈ ਜੀ। ਤੇ ਆਪਣਾ ਇਹ ਕਰੋਨਾ ਮਹਾਮਾਰੀ ਕਾਰਨ ਮਤਲਬ ਜੋ ਵੀ ਹੈ ਆਪਣਾ ਅਕੈਡਮੀ ਬੰਦ ਕੀਤੀ ਹੋਈ ਸੀਗੀ। ਹੁਣ ਮਤਲਬ ਗਵਰਨਮੈਂਟ ਨੇ ਜੋ ਵੀ ਆਪਣਾ ਓਪਨ ਕੀਤਾ, ਠੀਕ ਹੈ, ਫਿਰ ਆਪਾਂ ਅਕੈਡਮੀ ਆਪਣੀ ਰੀਓਪਨ ਕੀਤੀ ਹੈ, ਠੀਕ ਹੈ। ਬੱਚੇ ਬਹੁਤ ਵਧੀਆ ਕਰ ਰਹੇ ਨੇ, ਸਾਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ, ਠੀਕ ਹੈ। ਉਹਨਾਂ ਵਿੱਚੋਂ ਇੱਕ ਆਪਾਂ ਆਪਣਾ ਸਟੂਡੈਂਟ ਹੈਗਾ ਜੀ ਸਮਰ, ਠੀਕ ਹੈ, ਅੱਜ ਬਹੁਤ ਵਧੀਆ ਰਿਸਪੌਂਸ ਦੇ ਰਿਹਾ ਆਪਣਾ, ਠੀਕ ਹੈ, ਤੇ ਮੈਂ ਉਹਨੂੰ ਬੁਲਾਉਣਾ ਚਾਹਾਂਗਾ ਜੀ। ਆਪਾਂ ਹਾਂਜੀ, ਬੱਚਿਆਂ ਨੂੰ ਇਹ ਹੈ ਕਿ ਚਲੋ ਛੋਟੇ ਤੋਂ ਮਤਲਬ ਜੋ ਵੀ ਹੈ ਬੱਚੇ ਬਹੁਤ ਆਪਾਂ ਵਧੀਆ ਸਿਖਾ ਰਹੇ ਹਾਂ ਉਹਨਾਂ ਨੂੰ, ਠੀਕ ਹੈ।
ਬੱਚੇ ਵੀ ਅੱਗੇ ਲੈ ਕੇ ਆ ਰਹੇ ਹੋ ਤੁਸੀਂ।
ਇੱਕ ਤਾਂ ਜਿਹੜਾ ਆਪਣਾ ਭੰਗੜਾ ਹੈਗਾ ਜੀ, ਉਹ ਇੱਕ ਤਰ੍ਹਾਂ ਪੰਜਾਬੀ ਕਲਚਰ ਹੈ ਜੀ, ਠੀਕ ਹੈ। ਦੂਜੀ ਤਰ੍ਹਾਂ ਆਪਾਂ ਇਹਨੂੰ ਜੋ ਵੀ ਹੈ ਆਪਣਾ ਇੱਕ ਤਰ੍ਹਾਂ ਇੱਕ ਆ ਵੀ ਐਕਸਰਸਾਈਜ਼ ਹੈ ਜੀ, ਬਹੁਤ ਵਧੀਆ, ਠੀਕ ਹੈ। ਇੱਕ ਤਰ੍ਹਾਂ ਤੁਸੀਂ ਇਹਨੂੰ ਕਾਰਡੀਓ ਕਹਿ ਦਿਓ, ਠੀਕ ਹੈ। ਮਤਲਬ ਬਹੁਤ ਵਧੀਆ ਭੰਗੜਾ, ਬਹੁਤ ਵਧੀਆ, ਆਉਣ ਵਾਲੇ ਟਾਈਮ 'ਚ ਵੀ ਬਹੁਤ ਵਧੀਆ ਰਿਸਪੌਂਸ ਇਹਦਾ ਮਿਲੂਗਾ, ਠੀਕ ਹੈ। ਹੁਣ ਹਾਂ ਛੋਟੇ ਛੋਟੇ ਬੱਚੇ ਵੀ IMMUNITY ਵੀ ਇਹਦੀ ਬਹੁਤ ਸਟਰੋਂਗ ਹੋ ਰਹੀ ਹੈ, ਮਤਲਬ ਕਰ ਕਰਕੇ ਇਹਨੂੰ, ਠੀਕ ਹੈ, ਬਹੁਤ ਵਧੀਆ ਸਟੈਮਿਨਾ ਵੀ ਬਣ ਰਿਹਾ, ਠੀਕ ਹੈ। ਬਾਕੀ ਆ ਹੁਣ ਥੋੜ੍ਹਾ ਥੋੜ੍ਹਾ ਗਵਰਨਮੈਂਟ ਦੀ ਜੋ ਵੀ ਹੈ ਖੋਲ੍ਹਣਗੇ ਉਹ, ਠੀਕ ਹੈ, ਫਿਰ ਆਪਾਂ ਕੰਪੀਟੀਸ਼ਨ ਵੀ ਆਪਣਾ ਜ਼ਰੂਰ ਰੱਖਾਂਗੇ, ਉਹਦੇ 'ਚੋਂ ਆਪਾਂ ਛੋਟੇ ਛੋਟੇ ਬੱਚੇ ਵੀ ਜ਼ਰੂਰ ਅੱਗੇ ਤੇ ਉਹਨੂੰ ਵਧਾਵਾਂਗੇ, ਠੀਕ ਹੈ। ਤੇ ਬਸ ਇਹੀ ਹੈ ਜੀ, ਠੀਕ ਹੈ। ਹਾਂ, ਭੰਗੜੇ ਦੀ ਕਰਨ ਨਾਲ ਬਹੁਤ ਵਧੀਆ ਸਾਨੂੰ IMMUNITY ਮਿਲ ਰਹੀ ਹੈ, ਮਤਲਬ ਬਹੁਤ ਸਾਨੂੰ ਸਾਡੀ will power we strong ਹੋ ਰਹੀ ਹੈ ਇਹਨੂੰ ਕਰਨ ਨਾਲ, ਠੀਕ ਹੈ। ਬਹੁਤ ਸਾਡੇ ਜਿਹੜੇ ਬੈਕਟੀਰੀਆਜ਼ ਹੈ ਬਹੁਤ ਰਿਮੂਵ ਹੋ ਰਹੇ ਇਹਨੂੰ ਕਰਨ ਨਾਲ, ਕਿਉਂਕਿ ਇਹਦੇ 'ਚ ਕੀ ਹੈ, ਐਨਰਜੀ ਆਪਣੀ ਲੱਗਦੀ ਹੈ, ਸਵੈਟਿੰਗ ਆਉਂਦੀ ਹੈ, ਠੀਕ ਹੈ, ਪਸੀਨਾ ਆਉਂਦਾ, ਉਹਦੇ ਕਾਰਨ ਸਾਡਾ ਜੋ ਵੀ ਹੈ ਬੈਕਟੀਰੀਆ, ਜੋ ਵੀ ਸਾਡੇ ਗੰਦ ਗੁੰਦ ਹੈ, ਸਾਰਾ ਆਪਣਾ ਦੂਰ ਹੋ ਰਿਹਾ। ਤੇ ਇਹਦੇ ਨਾਲ ਕਰਨ ਨਾਲ ਬਹੁਤ ਵਧੀਆ ਆਪਣਾ ਜੋ ਵੀ ਹੈ, ਕਾਫੀ ਕਾਫੀ ਜਾਣੇ ਆ ਰਹੇ, ਕਹਿ ਵੀ ਰਹੇ ਨੇ ਕਿ ਹਾਂਜੀ ਆਪਾਂ ਕਰ ਕਰਕੇ ਜੋ ਵੀ ਹੈ ਬਹੁਤ ਸਟਰੋਂਗ ਹੋ ਰਹੇ ਹਾਂ, ਜੋ ਵੀ ਆਪਣਾ ਬਣ ਰਿਹਾ ਜੀ।
ਆ ਰਹੇ ਹੋ।
ਭੰਗੜਾ ਮੈਂ ਜੀ ਦੇਖੋ ਜੀ ਹਾਰਡਲੀ ਜੋ ਵੀ ਹੈ ਆਪਣਾ 4 ਸਾਲ ਤੋਂ ਸਿਖਾ ਰਿਹਾ। ਬਾਕੀ ਮੇਰਾ ਫੈਮਿਲੀ ਬੈਕਗਰਾਉਂਡ ਵੀ ਸਾਰਾ ਭੰਗੜੇ ਤੋਂ ਹੀ ਹੈ। ਐਜ਼ ਏ ਮੇਰੇ ਫਾਦਰ ਸਾਹਿਬ ਵੀ ਦੇਖੋ 30 ਸਾਲ ਤੋਂ ਭੰਗੜਾ ਸਿਖਾ ਰਹੇ ਹੈ। ਐਜ਼ ਏ ਮੇਰਾ ਬ੍ਰਦਰ ਹੈ ਜੀ, ਠੀਕ ਹੈ, ਇਹ ਵੀ 6 ਸਾਲ ਹੋ ਗਏ ਭੰਗੜਾ ਸਿਖਾ ਰਿਹਾ, ਠੀਕ ਹੈ। ਬਾਕੀ ਦੋਨਾਂ ਦਾ ਤੇ ਆਪਣੇ ਬ੍ਰਦਰ ਦਾ, ਫਾਦਰ ਸਾਹਿਬ ਦਾ ਆਸ਼ੀਰਵਾਦ ਲੈ ਕੇ ਮੈਂ ਬਹੁਤ ਅੱਗੇ ਜੋ ਵੀ ਹੈ <laughs> ਵਧਾਵਾਂਗੇ ਜੀ। ਤੇ ਜ਼ਰੂਰ ਜੀ ਜ਼ਰੂਰ। ਆਪਣਾ ਹੁਣੇ ਵੀ ਰੀਸੈਂਟ ਕੰਪੀਟੀਸ਼ਨ ਹੋਇਆ ਸੀਗਾ, ਠੀਕ ਹੈ, ਉਹ ਤੇ ਉਹਦੇ 'ਚ ਵੀ ਮੇਰੇ ਦੋ ਬੱਚੇ ਫਸਟ ਐਂਡ ਸੈਕਿੰਡ ਆਏ ਸੀਗੇ, ਓਮੈਕਸ ਫਲੈਟ ਦੇ ਵਿੱਚ ਹੋਇਆ ਸੀਗਾ ਜੀ।
ਮੇਰਾ ਨਾਮ ਹੈ ਸਮਰ।
ਭੰਗੜਾ।
ਇਹ ਮੇਰੇ ਸਰ ਨੇ, ਮੈਂ ਇਹਨਾਂ ਤੋਂ ਭੰਗੜਾ ਸਿੱਖਦਾ।
ਹੂੰ। ਹੂੰ।
7 ਮਹੀਨੇ ਹੋਏ।
ਹੂੰ।
ਇਹਦੇ ਨਾਲ ਮੈਂ ਬਹੁਤ ਸਟਰੋਂਗ ਹੋ ਰਿਹਾ।
ਬਹੁਤ ਬਹੁਤ ਵਧੀਆ ਭੰਗੜਾ ਹੋ ਰਿਹਾ ਤੇ
ਹੂੰ।
ਆਹ ਸਾਡਾ ਪੰਜਾਬੀ ਕਲਚਰ ਹੈ।
ਹੂੰ।
Ludhiana ਤੋਂ Abhishek Jalota ਦੀ ਰਿਪੋਰਟ, SMZ news.